ਜਦੋਂ ਵੀ ਸਿੱਖਿਆ ਕ੍ਰਾਂਤੀ ਦੀ ਗੱਲ ਹੁੰਦੀ ਹੈ ਤਾਂ ਪੰਜਾਬ ਸਰਕਾਰ ਇੱਕ ਤੋਂ ਬਾਅਦ ਇੱਕ ਕਦਮ ਚੁੱਕ ਰਹੀ ਹੈ, ਜੋ ਨਾ ਸਿਰਫ ਵਿਦਿਆਰਥੀਆਂ ਦੇ ਭਵਿੱਖ ਨੂੰ ਰੋਸ਼ਨ ਕਰਦੇ ਨੇ, ਸਗੋਂ ਸਮਾਜ ਦੇ ਵਿੱਚ ਵਿਦਿਆਰਥੀਆਂ ਲਈ ਨਵੀਆਂ ਉਮੀਦਾਂ ਨੂੰ ਜਨਮ ਦਿੰਦੇ ਨੇ। ਪੰਜਾਬ ਸਰਕਾਰ ਹਰ ਰੋਜ਼ ਸਿੱਖਿਆ ਦੇ ਖੇਤਰ ਦੇ ਵਿੱਚ ਨਵੇਂ ਕਦਮ ਚੁੱਕ ਰਹੀ ਹੈ ਅਤੇ ਇਸ ਦੇ ਤਹਿਤ ਇਸ ਦਫਾ ਸੀਨੀਅਰ ਸੈਕੰਡਰੀ ਸਕੂਲ ਡਕਾਲਾ ਦੇ ਵਿੱਚ ਵੱਡੇ ਪੱਧਰ ਤੇ ਪ੍ਰੋਗਰਾਮ ਕਰਵਾਇਆ ਗਿਆ, ਜਿਸ ਦੇ ਵਿੱਚ ਸਿੱਖਿਆ ਤੇ ਸੱਭਿਆਚਾਰ ਦੇ ਰੰਗ ਬੇਹੱਦ ਹੀ ਖਾਸ ਢੰਗ ਦੇ ਨਾਲ ਵਿਖਾਏ ਗਏ। ਪ੍ਰੋਗਰਾਮ ਦੇ ਵਿੱਚ ਸਾਬਕਾ ਮੰਤਰੀ ਚੇਤਨ ਜੋੜਮਾਜਰਾ ਮੁੱਖ ਮਹਿਮਾਨ ਦੇ ਵਜੋਂ ਸ਼ਾਮਿਲ ਹੋਏ। ਉਹਨਾਂ ਨੇ ਸਕੂਲ ਦੇ ਵਿੱਚ ਹੋਏ ਨਵੇਂ ਕੰਮਾਂ ਦਾ ਉਦਘਾਟਨ ਕੀਤਾ। ਇਸ ਮੌਕੇ ਸਕੂਲ ਦੇ ਵਿਦਿਆਰਥੀਆਂ ਨੇ ਆਪਣੀ ਕਲਾ ਵੀ ਪੇਸ਼ ਕੀਤੀ। ਜਿੱਥੇ ਪ੍ਰੋਗਰਾਮ ਪ੍ਰਿੰਸੀਪਲ ਸੀਮਾ ਰਾਣੀ ਦੀ ਅਗਵਾਈ ਦੇ ਵਿੱਚ ਕਰਵਾਇਆ ਗਿਆ, ਉੱਥੇ ਹੀ ਇਸ ਸਾਰੇ ਪ੍ਰੋਗਰਾਮ ਨੂੰ ਸਫਲਤਾਪੂਰਵਕ ਨੇਪਰੇ ਚਾੜ੍ਹਨ ਲਈ ਜਤਿੰਦਰ ਸਿੰਘ ਗਿੱਲ ਸਮੇਤ ਸਾਰੇ ਸਟਾਫ ਦੀ ਅਹਿਮ ਭੂਮਿਕਾ ਰਹੀ। ਇਸ ਸਿੱਖਿਆ ਕ੍ਰਾਂਤੀ ਦਾ ਹਿੱਸਾ ਬਣ ਕੇ ਵਿਦਿਆਰਥੀਆਂ ਨੇ ਨਾ ਸਿਰਫ ਆਪਣੀ ਪੜ੍ਹਾਈ ਬਲਕਿ ਆਪਣੇ ਆਧੁਨਿਕ ਕਲਾ ਦੇ ਤਰੀਕਿਆਂ ਨਾਲ ਸਮਾਜ ਨੂੰ ਨਵੀਂ ਦਿਸ਼ਾ ਦਿੱਤੀ। ਇਸ ਮੌਕੇ ਆਓ ਸਾਬਕਾ ਮੰਤਰੀ ਚੇਤਨ ਜੋੜਮਾਜਰਾ ਨੇ ਕੀ ਕਿਹਾ।
ਲੱਗਦਾ ਕਿ ਸ਼ਾਇਦ ਪਟਿਆਲੇ ਦਾ ਸਭ ਤੋਂ ਟੌਪ ਦਾ ਜੋ ਸਕੂਲ ਹੈ, ਉਹ ਡਕਾਲਾ ਹੈ। ਔਰ ਇਸੇ ਖੁਸ਼ੀ 'ਚ ਮੈਂ ਚਾਹੁੰਦਾ ਕਿ ਸਾਨੂੰ ਅਗਲੀ ਵਾਰੀ ਆ ਟੈਂਟ ਨਾ ਲਾਉਣਾ ਪਵੇ। ਇੱਕ ਤਾਂ ਉਰੇ ਸ਼ੈੱਡ ਬਣ ਜਾਏ ਜੀ, ਸਾਰਾ ਸ਼ੈੱਡ ਬਣੇ ਤਾਂ ਕਿ ਬੱਚਿਆਂ ਨੇ ਕੋਈ ਕੁਝ ਵੀ ਪ੍ਰੋਗਰਾਮ ਕਰਨਾ ਹੈ ਤਾਂ ਉਹ ਬੈਠਣ ਦਾ ਵਧੀਆ ਹੋਵੇ ਤੇ ਵਧੀਆ ਸ਼ੈੱਡ ਬਣਾ ਕੇ, ਪ੍ਰਮਾਤਮਾ ਸੁੱਖ ਰੱਖੇ, ਜਲਦੀ ਤੁਹਾਨੂੰ ਸ਼ੈੱਡ ਇਹ ਦਵਾਂਗੇ ਜੀ ਉਰੇ ਬਣਾ ਕੇ। ਔਰ ਮੈਂ ਇਹ ਵੀ ਬੇਨਤੀ ਕਰੂੰਗਾ ਕਿ ਜਿਹੜੇ ਬੱਚੇ ਜੋ ਸਰਕਾਰ ਵੱਲੋਂ ਬਿਜ਼ਨਸ ਬਲਾਸਟਰ ਪ੍ਰੋਗਰਾਮ ਜਿਹੜਾ ਚਲਾਇਆ ਜਾਂਦਾ, ਉਹਦੀ ਮੈਂ ਤਸਵੀਰ ਦੇਖੀ ਹੈ ਜੋ ਬੱਚੇ ਹਕੀਕਤ ਦੇ ਵਿੱਚ ਕਰ ਰਹੇ ਨੇ। ਔਰ ਮੈਂ ਬੇਨਤੀ ਵੀ ਕਰੂੰਗਾ ਪ੍ਰਿੰਸੀਪਲ ਮੈਮ ਨੂੰ, ਸਾਰੇ ਟੀਚਰ ਸਾਹਿਬਾਨਾਂ ਨੂੰ ਕਿ ਨੈਕਸਟ ਕੋਈ ਵੀ ਸਰਕਾਰੀ ਪ੍ਰੋਗਰਾਮ ਆਉਂਦਾ ਹੈ, ਉਹਨਾਂ ਦੀ ਜਿਹੜਾ ਖਰਚਾ ਹੋਊਗਾ ਉਹ ਸਾਰੀ ਸਪਾਂਸਰਸ਼ਿਪ ਮੇਰੇ ਵੱਲੋਂ ਹੋਊਗੀ ਔਰ ਬੱਚਿਆਂ ਨੂੰ ਪ੍ਰੋਗਰਾਮ ਕਰਵਾਵਾਂਗੇ ਇੱਥੇ, ਤਾਂ ਕਿ ਬੱਚਿਆਂ ਨੂੰ ਮੋਟੀਵੇਸ਼ਨ ਮਿਲੇ ਕਿ ਜਿਹੜਾ ਬਿਜ਼ਨਸ ਹੈ ਉਹ ਕਿਵੇਂ ਸ਼ੁਰੂ ਕਰੀਦਾ। ਔਰ ਇਸ ਸਕੂਲ ਦੇ ਵਿੱਚ ਬਹੁਤ ਸਾਰਾ ਜਿਹੜਾ ਕੰਮ ਹੈ ਉਹ ਹੋਇਆ। 5 ਲੱਖ ਦਾ ਜਿਹੜਾ ਚਾਰ ਦੀਵਾਰੀ ਦਾ ਔਰ 10 ਲੱਖ ਹੈ ਜਿਹੜਾ ਉਹ ਚਾਰ ਦੀਵਾਰੀ ਰਿਪੇਅਰ ਦਾ। ਬਾਥਰੂਮ ਬਣੇ ਨੇ 1,18,000 ਦੇ ਔਰ ਕਲਾਸਰੂਮ 9,55,000 ਦੇ। ਇੱਕ ਜਿਹੜੀ ਲੈਬ ਬਣੀ ਹੈ, ਜਿਹਦਾ ਮੈਂ ਸਭ ਤੋਂ ਜ਼ਿਆਦਾ ਕਾਇਲ ਹੋਇਆ, 62,50,000 ਦੀ, ਜਿਹਦੇ ਵਿੱਚ ਰੋਬੋਟ ਅਸੀਂ ਦੇਖਿਆ ਔਰ ਜਿਹੜੇ ਬੱਚੇ ਨੇ ਜਿਵੇਂ ਪੋਕਲੇਨ ਮਸ਼ੀਨ ਬਣਾਈ ਹੋਈ ਹੈ ਜਾਂ ਹੋਰ ਸੋਲਰ ਜਿਹੜੀ ਕਾਰ ਬਣਾਈ ਹੋਈ ਹੈ। ਮੈਂ ਸਹੀ ਮਾਇਨਿਆਂ 'ਚ ਇਹ ਉਹ ਸਕੂਲ ਹੈ ਜਿਹੜਾ ਵਿਸ਼ਵ ਵਿਆਪੀ ਅਸੀਂ ਬਣਾਉਣ ਦੇ ਸੁਪਨੇ ਲੈ ਰਹੇ ਹਾਂ ਕਿ ਜੋ ਵਿਦੇਸ਼ਾਂ ਦੇ ਵਿੱਚ ਪੜ੍ਹਾਈ ਹੁੰਦੀ ਆ, ਉਹਦੇ ਮੁਕਾਬਲੇ ਦਾ ਸਕੂਲ ਸਹੀ ਮਾਇਨਿਆਂ ਦੇ ਵਿੱਚ ਡਕਾਲਾ ਸਕੂਲ ਹੈ ਜਿਹੜਾ, ਉਹ 'ਚ ਬਿਲਕੁਲ ਸਹੀ ਢੁਕਦਾ ਹੈ। ਔਰ ਇਹ ਸਾਰਾ ਸਿਹਰਾ ਜਿਹੜਾ ਜਾਂਦਾ ਹੈ, ਸਾਰੇ ਟੀਚਰ ਸਾਹਿਬਾਨਾਂ ਨੂੰ ਜਾਂਦਾ, ਕਿਉਂਕਿ ਕੋਈ ਵੀ ਜੇ ਤੁਸੀਂ ਕੰਮ ਕਰਦੇ ਹੋ, ਉਹ 'ਚ ਇੱਕ ਜਿਹੜੀ ਹੈਗੀ ਆ ਇੱਕ ਚੇਨ ਹੁੰਦੀ ਆ ਬਣੀ ਹੋਈ।
ਦੇਖੀ ਬਾਈ, ਕੈਮਰਾ ਨਾ ਭੰਨ ਲਈਂ। ਇੱਕ ਚੇਨ ਹੁੰਦੀ ਆ ਬਣੀ ਹੋਈ, ਉਹ ਚੇਨ ਹੈ ਜਿਹੜੀ ਟੀਚਰ ਸਾਹਿਬਾਨਾਂ ਦਾ ਆਪਣਾ ਪਿਆਰ ਹੈ ਜਿਹੜਾ ਉਹ ਬਿਲਕੁਲ ਸਾਬਤ ਕਰਦਾ ਕਿ ਟੀਚਰਾਂ ਦੇ ਵਿੱਚ ਜਜ਼ਬਾ ਹੈ ਔਰ ਕੰਮ ਕਰਨ ਦਾ, ਬੱਚਿਆਂ ਨੂੰ ਅੱਗੇ ਲੈ ਕੇ ਜਾਣ ਦਾ। ਮੈਂ ਉਮੀਦ ਕਰਦਾ ਕਿ ਇਹ ਸਕੂਲ ਨੂੰ ਆਪਾਂ ਇਕੱਲੇ ਪਟਿਆਲੇ ਦਾ ਨਹੀਂ, ਪੰਜਾਬ ਦਾ ਅੱਵਲ ਇੱਕ ਨੰਬਰ ਸਕੂਲ ਬਣਾਵਾਂਗੇ, ਇੱਕ ਨੰਬਰ। ਉਹਦੇ ਵਾਸਤੇ ਜਿਸ ਕਿਸੇ ਚੀਜ਼ ਦੀ ਵੀ ਮੈਮ ਲੋੜ ਹੋਊਗੀ, ਤੁਸੀਂ ਮੈਨੂੰ ਭਰਾ ਸਮਝ ਕੇ ਕੁਝ ਵੀ ਉਹ ਡਿਮਾਂਡ ਕਰੋਗੇ ਤਾਂ ਹਰ ਇੱਕ ਪੂਰੀ ਕਰਾਂਗੇ। ਸਾਡਾ ਟੀਚਾ ਇੱਕੋ ਹੀ ਆ ਜੋ ਅਸੀਂ ਮਿੱਥਿਆ ਹੋਇਆ ਕਿ ਸਾਡੇ ਬੱਚਿਆਂ ਨੂੰ ਅਸੀਂ ਬਾਹਰੋਂ ਜਾਣ ਤੋਂ ਰੋਕਣਾ, ਕਿਉਂਕਿ ਜੋ ਸੁੱਖ ਹੋ ਰਿਹਾ, ਸੁੱਖ ਸਹੂਲਤਾਂ ਹੋ ਰਹੇ ਨੇ ਪੰਜਾਬ ਦੇ ਵਿੱਚ, ਉਹ ਕਿਤੇ ਨਹੀਂ ਹੈ। ਤੁਸੀਂ ਵਿਦੇਸ਼ 'ਚ ਵਗ ਜਾਓ, ਸਾਰੀ ਉਮਰ ਤੁਹਾਨੂੰ ਘੱਟਾ ਰੋਲਣਾ ਪੈਣਾ, ਸਾਰੀ ਉਮਰ, ਜਦ ਤੱਕ ਅਸੀਂ ਮਰਦੇ ਨਹੀਂ।